ਪਵਿੱਤਰ ਅਵਤਾਰ ਮਹੀਨੇ ਦੀ ਖੁਸ਼ੀ ਵਿੱਚ dera sacha sauda ਦੇ ਪ੍ਰੇਮੀ ਮਾਨਵਤਾ ਭਲਾਈ ਦੇ ਕੰਮਾਂ ਨੂੰ ਹੋਰ ਰਫ਼ਤਾਰ ਨਾਲ ਕਰਦੇ ਹਨ। ਅੱਜ ਬਰਨਾਲਾ ਵਿਖੇ ਇੱਕ ਡੇਰਾ ਪ੍ਰੇਮੀ ਪਰਿਵਾਰ ਵੱਲੋਂ ਅਵਤਾਰ ਮਹੀਨੇ ਦੇ ਪਹਿਲੇ ਹੀ ਦਿਨ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਦਰਜਨਾਂ ਬੱਚਿਆਂ ਨੂੰ ਸਟੇਸ਼ਨਰੀ ਵੰਡਣ ਦਾ ਫੈਸਲਾ ਕੀਤਾ ਹੈ। ਮੌਕੇ ਤੋਂ ਹਾਸਲ ਕੀਤੀ ਜਾਣਕਾਰੀ ਅਨੁਸਾਰ ਬਰਨਾਲਾ ਦੇ ਜ਼ੋਨ ਨੰਬਰ ਤਿੰਨ ਵਿੱਚ ਰਹਿਣ ਵਾਲੇ ਡੇਰਾ ਸ਼ਰਧਾਲੂ ਅਸ਼ੋਕ ਕੁਮਾਰ, ਜੋ ਕਿ B S N L department ਦੇ ਵਿੱਚ ਬਤੌਰ ਐਸਡੀਓ ਰਿਟਾਇਰ ਹੋਏ ਹਨ, ਅਤੇ ਉਹਨਾਂ ਦੀ ਪਤਨੀ ਕ੍ਰਿਸ਼ਨਾ ਦੇਵੀ, ਜਿਹੜੇ ਕਿ ਰਿਟਾਇਰਡ ਅਧਿਆਪਕ ਹਨ, ਉਹਨਾਂ ਨੇ ਅੱਜ ਜਵਾਹਰ ਬਸਤੀ ਸਕੂਲ ਬਰਨਾਲਾ ਦੇ ਦਰਜਨਾਂ ਲੋੜਵੰਦ ਬੱਚਿਆਂ ਨੂੰ ਸਟੇਸ਼ਨਰੀ ਵੰਡ ਕੇ ਅਵਤਾਰ ਮਹੀਨੇ ਦੀ ਖੁਸ਼ੀ ਸਾਂਝੀ ਕੀਤੀ। ਇਸ ਮੌਕੇ ਗੱਲਬਾਤ ਕਰਦਿਆਂ ਡੇਰਾ ਸ਼ਰਧਾਲੂ ਅਸ਼ੋਕ ਕੁਮਾਰ ਨੇ ਦੱਸਿਆ ਕਿ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੇ ਪਵਿੱਤਰ ਅਵਤਾਰ ਦਿਹਾੜੇ ਦੀ ਸ਼ੁਰੂਆਤ ਮੌਕੇ ਅਸੀਂ ਇਹ ਕਾਰਜ ਕਰਨ ਦਾ ਫੈਸਲਾ ਲਿਆ ਹੈ। ਉਹਨਾਂ ਨੇ ਆਖਿਆ ਕਿ ਸਾਡੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀਆਂ ਪਵਿੱਤਰ ਸਿੱਖਿਆਵਾਂ ਤੇ ਚੱਲਦਿਆਂ ਹੋਇਆਂ ਹੀ ਅਸੀਂ ਇਹ ਕਾਰਜ ਨੂੰ ਨੇਪਰੇ ਚਾੜ੍ਹਿਆ, ਕਿਉਂਕਿ ਅਕਸਰ ਹੀ ਸਾਡੇ ਪੂਜਨੀਕ ਗੁਰੂ ਜੀ ਹਮੇਸ਼ਾ ਇਹੀ ਵਚਨ ਫਰਮਾਉਂਦੇ ਹਨ ਕਿ ਹਮੇਸ਼ਾ ਲੋੜਵੰਦ ਬੱਚਿਆਂ ਦੀ, ਲੋੜਵੰਦ ਲੋਕਾਂ ਦੀ ਸਹਾਇਤਾ ਕਰਨੀ ਆ। ਉਹਨਾਂ ਵਚਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਪਤੀ ਪਤਨੀ ਨੇ ਅੱਜ ਇਹ ਭਲਾਈ ਦਾ ਕਾਰਜ ਕੀਤਾ ਹੈ। ਇਸ ਮੌਕੇ ਸਕੂਲ ਦੇ ਹੈੱਡਮਾਸਟਰ ਪਰਮਿੰਦਰ ਸਿੰਘ ਨੇ ਆਖਿਆ ਕਿ ਡੇਰਾ ਸ਼ਰਧਾਲੂਆਂ ਦਾ ਉਪਰਾਲਾ ਬੇਹੱਦ ਹੀ ਸ਼ਲਾਘਾਯੋਗ ਹੈ। ਉਹਨਾਂ ਨੇ ਆਖਿਆ ਕਿ ਬੱਚਿਆਂ ਦੀ ਪੜ੍ਹਾਈ ਵਿੱਚ ਸਹਾਇਤਾ ਕਰਨਾ ਬਹੁਤ ਵੱਡੀ ਸੇਵਾ ਹੈ।
ਹਜ਼ੂਰ ਪਿਤਾ ਜੀ ਦੇ ਜਨਮ ਦਿਹਾੜੇ ਤੇ ਆਪਣੇ ਵੱਲੋਂ, ਬਰਨਾਲਾ ਸਾਧ ਸੰਗਤ ਵੱਲੋਂ, ਸ੍ਰੀ ਅਸ਼ੋਕ ਕੁਮਾਰ ਐਸ ਡੀ ਓ ਤੇ ਕ੍ਰਿਸ਼ਨਾ ਦੇਵੀ ਵੱਲੋਂ ਜਵਾਹਰ ਕੇ ਬਸਤੀ ਪ੍ਰਾਇਮਰੀ ਸਕੂਲ ਵਿੱਚ ਕਾਪੀਆਂ ਵੰਡਣ ਦੀ ਰਸਮ ਅਦਾ ਕੀਤੀ ਗਈ। ਸਾਨੂੰ ਬਹੁਤ ਹੀ ਖੁਸ਼ੀ ਹੋਈ ਕਿ ਸਾਡੇ ਪਿਤਾ ਜੀ ਦੇ ਜਨਮ ਦੇ ਵਿੱਚ ਲੋਕ ਭਲਾਈ, ਬੱਚਿਆਂ ਦੀ ਪੜ੍ਹਾਈ ਲਈ ਯੋਗ ਵਸਤੂਆਂ ਦਿੱਤੀਆਂ ਜਾਣ ਤੇ ਸਾਰਾ ਮਹੀਨਾ ਹੀ ਇਸੇ ਤਰ੍ਹਾਂ ਹੀ ਮਾਨਵਤਾ ਭਲਾਈ ਦੇ ਕੰਮਾਂ ਲਈ ਇਕੱਤੀ ਅਗਸਤ ਤੱਕ ਜਾਰੀ ਰਹੇ।
ਡੇਰਾ ਸੱਚਾ ਸੱਚਾ ਸੌਦਾ ਵੱਲੋਂ ਸ੍ਰੀ ਐਸਡੀਓ ਰਿਟਾਇਰਡ ਅਸ਼ੋਕ ਜੀ ਤੇ ਮੈਡਮ ਸਾਡੇ ਕ੍ਰਿਸ਼ਨਾ ਜੀ ਤੇ ਕ੍ਰਿਸ਼ਨ ਦੇਵੀ, ਤੇ ਇਹਨਾਂ ਨੇ ਸਾਡੇ ਬੱਚਿਆਂ ਵਾਸਤੇ ਅੱਜ ਅ, ਕਾਪੀ ਪੈਨਸਲਾਂ ਦੀ ਵੰਡ ਕੀਤੀ ਹੈ। ਅ, ਮੈਂ ਕਹਿੰਦਾ ਵੀ ਇਹਨਾਂ ਦਾ ਪਰਿਵਾਰ ਤੰਦਰੁਸਤ ਰਹੇ, ਅ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਤੇ ਸਾਡਾ ਸਕੂਲ ਹੋਰ ਵੀ ਤਰੱਕੀਆਂ ਕਰੇ। ਅਸੀਂ ਪਹਿਲਾਂ ਤੋਂ ਹੀ ਕਾਫੀ ਅਗਸਤ ਮਹੀਨੇ 'ਚ ਇਹਨਾਂ ਦੇ ਬਾਬਾ ਜੀ ਦਾ ਜਨਮ ਦਿਨ ਦੇ ਸੰਬੰਧ ਵਿੱਚ ਅ, ਮਤਲਬ ਇਹ ਆਏ ਨੇ ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਦੁਬਾਰਾ ਫਿਰ।